ਗਰੀਬ ਧੀ ਦੇ ਵਿਆਹ ਦੇ ਲਈ ਆ ਪੁਲਿਸ ਵਾਲਿਆਂ ਨੇ ਅਨੋਖੀ ਪਹਿਲ ਕੀਤੀ ਹੈ, ਰਿਸ਼ਤੇਦਾਰ ਬਣ ਕੇ ਰੀਤੀ ਰਿਵਾਜ ਨਿਭਾਏ ਨੇ।
ਨਾਨਕੇ ਤੇ ਦਾਦਕੇ ਨਹੀਂ ਆ ਸਕੇ। ਪੋਸਟ ਨੂੰ ਵੇਖਦੇ ਹੋਏ ਅਸੀਂ ਅੱਜ ਇੱਥੇ ਇਸ ਪਿੰਡ ਸੁਲਤਾਨਵਿੰਡ ਵਿਖੇ ਪਹੁੰਚੇ ਹਾਂ।
ਬਹੁਤ ਘੱਟ ਲੋਕ ਹੁੰਦੇ ਨੇ ਜੋ ਗਰੀਬ ਦਾ ਦਰਦ ਸਮਝਦੇ ਨੇ, ਉਹਨਾਂ ਦੀ ਮਜਬੂਰੀ ਸਮਝਦੇ ਨੇ, ਪਰ ਇਹ ਪੁਲਿਸ ਵਾਲੇ ਤਾਂ ਇੱਕ ਧੀ ਦੇ ਲਈ ਮਸੀਹਾ ਹੀ ਬਣ ਗਏ।
ਦਾਤੇ ਦਾ ਸ਼ੁਕਰਾਨਾ ਕਰਦਾ, ਲੱਖ ਲੱਖ ਸ਼ੁਕਰਾਨਾ ਜਿਹਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ।
ਪਰਿਵਾਰ ਦੇ ਕੋਲ ਤਾਂ ਆਪਣੀ ਧੀ ਦਾ ਵਿਆਹ ਕਰਨ ਜੋਗੇ ਪੈਸੇ ਨਹੀਂ ਸੀ, ਦਾਨੀ ਸੱਜਣਾ ਦੇ ਕੋਲੋਂ ਗੁਹਾਰ ਲਗਾ ਰਹੇ ਸੀ, ਪਰ ਪੁਲਿਸ ਵਾਲੇ ਵਾਕਈ ਇਸ ਪਰਿਵਾਰ ਦੇ ਲਈ ਸਹਾਰਾ ਬਣ ਗਏ ਨੇ।
ਸਾਨੂੰ ਤਾਂ ਉਹ ਵੱਡੇ ਪੈਲਸਾਂ 'ਚ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨੀ ਕਿ ਅੱਜ ਹੋਈ ਆ।
ਜੀ ਹਾਂ, ਇੱਕ ਵੀਡੀਓ ਤੁਹਾਡੇ ਸਾਹਮਣੇ ਰੱਖੀ ਸੀ ਜਿੱਥੇ ਇੱਕ ਧੀ ਦਾ ਵਿਆਹ ਕਰਨ ਦੇ ਲਈ ਪਰਿਵਾਰ ਨੂੰ ਕਾਫੀ ਮੁਸੀਬਤ ਝੱਲਣੀ ਪੈ ਰਹੀ ਹੈ, ਕਿਉਂਕਿ ਵਿਆਹ ਕਰਨ ਦੇ ਲਈ ਪੈਸੇ ਨਹੀਂ ਨੇ। ਰਿਸ਼ਤੇਦਾਰ ਨਾਨਕੇ ਦਾਦਕਿਆਂ ਨੇ ਵੀ ਆਪਣਾ ਨਾਤਾ ਤੋੜ ਲਿਆ, ਨਾ ਹੀ ਕੋਈ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੁੱਜਾ, ਪਰ ਦਾਨੀ ਸੱਜਣਾ ਨੇ ਵਿਆਹ ਸ਼ਾਮਲ ਹੋ ਕੇ ਨਾਨਕੇ ਦਾਦਕੇ ਦਾ ਫਰਜ਼ ਅਦਾ ਕਰ ਦਿੱਤਾ ਹੈ। ਪੁਲਿਸ ਵਾਲੇ ਜਿਹੜੇ ਨੇ ਕਹਿੰਦੇ ਨੇ ਅਗਰ ਫਿਰ ਕੀ ਹੋ ਗਿਆ, ਕੋਈ ਰਿਸ਼ਤੇਦਾਰ ਨਾਨਕਾ ਦਾਦਕਾ ਨਹੀਂ ਹੈ, ਅਸੀਂ ਜਿਹੜਾ ਇਹ ਫਰਜ਼ ਅਦਾ ਕਰਾਂਗੇ। ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਕਹਿੰਦੇ ਉਹਨਾਂ ਦਾ ਪਰਮਾਤਮਾ ਹੁੰਦਾ ਹੈ ਤੇ ਪਰਮਾਤਮਾ ਆਪ ਨਹੀਂ ਪਹੁੰਚ ਸਕਦਾ ਮਦਦ ਦੇ ਲਈ, ਇਸ ਕਰਕੇ ਆਪਣੇ ਫਰਿਸ਼ਤੇ ਪਹੁੰਚਾ ਦਿੰਦਾ ਹੈ ਤੇ ਇਹੀ ਫਰਿਸ਼ਤੇ ਇਸ ਪਰਿਵਾਰ ਦੇ ਕੋਲ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਇਹਨਾਂ ਦੇ ਚਿਹਰੇ ਤੇ ਜਿਹੜੀ ਮਾਯੂਸੀ ਛਾਈ ਹੋਈ ਸੀ ਉਸ ਨੂੰ ਦੂਰ ਕਰ ਦਿੱਤਾ। ਪਰਿਵਾਰ ਜਿਹੜਾ ਖੁਸ਼ੀ ਦੇ ਨਾਲ ਖਿੜ ਗਿਆ। ਜੀ ਹਾਂ, ਅੱਜ ਟੈਂਟ ਲੱਗਾ ਵੇਖ ਕੇ ਪਤਾ ਲੱਗਦਾ ਹੈ ਕਿ ਇਸ ਘਰ ਦੇ ਵਿੱਚ ਕੋਈ ਵਿਆਹ ਧਰਿਆ। ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੇ ਵਿੱਚ ਇਹ ਗਰੀਬ ਪਰਿਵਾਰ ਹੈ ਜਿਸ ਦੇ ਨਾਲ ਗਰੀਬੀ ਦੇ ਵਿੱਚ ਇੰਨੀ ਮੁਸ਼ਕਿਲ ਆਈ ਤੇ ਹੁਣ ਇਸ ਗਰੀਬੀ ਦਾ ਹੱਲ ਇਹਨਾਂ ਪੁਲਿਸ ਵਾਲਿਆਂ ਨੇ ਕਰ ਦਿੱਤਾ ਹੈ। ਕੀ ਕਹਿ ਰਹੇ ਨੇ ਇਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾ ਦਿੰਦੇ ਹਾਂ। ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਲਾਲੀ ਦੀ ਰਿਪੋਰਟ।
ਮੈਂ ਜੀ Sub Inspector Daljit Singh, Traffic Education Cell Amritsar. ਪਿਛਲੇ ਰੋਜ਼ ਜਿਹੜੀ ਇੱਕ ਮੀਡੀਆ ਤੇ ਜਿਹੜੀ ਖਬਰ ਨਸ਼ਰ ਹੋਈ ਸੀਗੀ ਕਿ ਇੱਕ ਬੱਚੀ ਆ ਜਿਹਦੇ ਕਿ ਆਨੰਦ ਕਾਰਜ ਨੇ ਤੇ ਉਹਦੇ ਜਿਹੜੇ ਆ ਨਾਨਕੇ ਤੇ ਦਾਦਕੇ ਨਹੀਂ ਆ ਸਕੇ, ਉਸ ਅਸੀਂ ਪੋਸਟ ਨੂੰ ਵੇਖਦੇ ਹੋਏ ਅਸੀਂ ਅੱਜ ਇੱਥੇ ਇਸ ਪਿੰਡ ਸੁਲਤਾਨਵਿੰਡ ਵਿਖੇ ਪਹੁੰਚੇ ਹਾਂ ਕਿ ਬੱਚੀ ਦੇ ਘਰ ਦੇ ਹਾਲਾਤ ਜੋ ਕਿ ਬਹੁਤ ਹੀ ਬਦਤਰ ਨੇ। ਉਹਨਾਂ ਦਾ ਮਕਾਨ ਜਿਹੜਾ ਵਾ ਉਹ 6-7 ਫੁੱਟ ਨੀਵਾਂ ਔਰ ਜਦੋਂ ਬਰਸਾਤਾਂ ਹੁੰਦੀਆਂ ਉਹ ਪਾਣੀ ਜਿਹੜਾ ਅੰਦਰ ਐਂਟਰ ਕਰ ਜਾਂਦਾ ਤੇ ਉਹ ਰਾਤ ਸੌਂ ਨਹੀਂ ਪਾਉਂਦੇ ਤੇ ਬਾਲਿਆਂ ਵਾਲੀ ਛੱਤ ਜਿਹੜੀ ਚੋਂਦੀ ਆ।
ਦਲਜੀਤ ਭਾਜੀ, ਇਸ ਪਰਿਵਾਰ ਦੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਂਹ ਨਹੀਂ ਫੜੀ, ਪਰ ਤੁਸੀਂ ਭੈਣ ਦੀ ਧੀ ਦੇ ਮਾਮਾ ਜੀ ਦੇ ਰੂਪ ਦੇ ਵਿੱਚ ਪਹੁੰਚੇ ਹੋ, ਕਿਵੇਂ ਦੇਖਦੇ ਹੋ?
ਇਹ ਪਰਮਾਤਮਾ ਹੀ ਸੇਵਾ ਸਿਰ ਤੇ ਹੱਥ ਰੱਖ ਕੇ ਲੈਂਦੇ ਨੇ। ਕਈ ਲੋਕਾਂ ਦੇ ਕੋਲ ਹੁੰਦੀ ਆ ਕਿ ਉਹ ਮਾਂ ਪਿਓ ਦੀ ਸੇਵਾ ਜਿਹੜੀ ਉਹ ਸਾਰੀ ਉਮਰ ਨਹੀਂ ਕਰ ਸਕਦੇ ਤੇ ਉਹਨਾਂ ਦੇ ਹੱਥਾਂ ਵਿੱਚ ਉਹਨਾਂ ਦਾ ਦਾਹ ਸੰਸਕਾਰ ਨਹੀਂ ਹੋ ਸਕਦਾ।
ਜੀ।
ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਰਜਾਂ ਦੀ ਜਿਹੜੀ ਸੇਵਾ ਨਾ ਇਹ ਬਹੁਤ ਭਾਗਾਂ ਵਾਲੇ ਬੰਦੇ ਨੂੰ ਮਿਲਦੀ ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ, ਲੱਖ ਲੱਖ ਸ਼ੁਕਰਾਨਾ ਜਿਹਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ ਤੇ ਇਹੋ ਜਿਹੀਆਂ ਸੇਵਾਵਾਂ ਮੈਂ ਇਸੇ ਤਰ੍ਹਾਂ ਕਰਦਾ ਰਵਾਂ ਤੇ ਪਰਮਾਤਮਾ ਸੇਵਾ ਦਿੰਦਾ ਰਹੇ ਤੇ ਅਸੀਂ ਇਹਨਾਂ ਲੋਕਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹੋ ਜਿਹੇ ਜਿਹੜੇ ਆਨੰਦ ਕਾਰਜ ਆ ਉਹਨਾਂ ਨੂੰ ਨੇਪਰੇ ਚਾੜ੍ਹ ਸਕੀਏ।
ਹੋਰ ਵੀ ਕਿਸ ਚੀਜ਼ ਦੀ ਲੋੜ ਹੋਏਗੀ ਤਾਂ ਪਰਿਵਾਰ ਨੂੰ ਦਿੱਤੀ ਜਾਏਗੀ?
ਹਾਂ ਜ਼ਰੂਰ ਜੀ, ਆਪਾਂ ਜਦੋਂ ਵੀ ਕਿਸੇ ਇਹਨਾਂ ਨੂੰ ਨਹੀਂ, ਇਹਨਾਂ ਦਾ ਆਨੰਦ ਕਾਰਜ ਹੋ ਜਾਂਦੇ ਆ, ਜੇ ਕੋਈ ਹੋਰ ਵੀ ਜ਼ਰੂਰਤ ਪੈਂਦੀ ਆ ਤੇ ਮੈਂ ਜ਼ਰੂਰ ਉਹਨਾਂ ਨਾਲ ਖੜ੍ਹੇ ਹੋਵਾਂਗੇ। ਸਾਡੀ ਟੀਮ ਜਿਹੜੀ ਆ ਉਹ ਅਸੀਂ ਇੱਥੇ ਜਾ ਕੇ ਖੜ੍ਹੇ ਹੋਇਆ ਕਰਾਂਗੇ।
ਦਲਜੀਤ ਭਾਜੀ, ਪਹਿਲਾਂ ਪਰਿਵਾਰ ਦੇ ਉਦਾਸੀ ਸੀ ਚਿਹਰੇ ਦੇ ਉੱਪਰ, ਤੁਸੀਂ ਪਹੁੰਚੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਚਿਹਰੇ ਵਿੱਚ ਵੀ ਜੀ ਤਾਂ ਤੁਸੀਂ ਮੀਡੀਆ ਵਿੱਚ ਵੇਖ ਲੈਣਾ, ਜਿਹੜੀ ਆ ਵੀਡੀਓ ਵਿੱਚ, ਕਿ ਉਹ ਬੱਚੀ ਦੇ ਚਿਹਰੇ ਦੀ ਮੁਸਕਾਹਟ ਜਿਹੜੀ ਆ ਉਹ ਸਾਡੀ ਥਕਾਨ ਵੀ ਦੂਰ ਹੋ ਗਈ ਆ ਔਰ ਸਾਨੂੰ ਆਇਆਂ ਵੀ ਅੱਛਾ ਲੱਗਾ ਵੀ ਅੱਜ ਬੇਟੀ ਜਿਹੜੀ ਕੱਲ੍ਹ ਨਾ ਕੋਈ ਟੈਂਟ ਸੀਗਾ, ਨਾ ਕੋਈ ਸਮਾਨ ਸੀਗਾ, ਨਾ ਕੋਈ ਘਰ ਵਿੱਚ ਕੋਈ ਆਇਆ ਗਿਆ ਸੀਗਾ ਤੇ ਅੱਜ ਪਤਾ ਲੱਗਦਾ ਵੀ ਇਹ ਵਾਕਈ ਵਿਆਹ ਵਾਲਾ ਘਰ ਆ ਔਰ ਬੇਟੀ ਦੇ ਚਿਹਰੇ 'ਤੇ ਖਾਸ ਕਰਕੇ ਵੱਡੀ ਮੁਸਕਰਾਹਟ ਹੈਗੀ।
ਵੀਡੀਓ ਜੀ। ਤੇ ਤੁਸੀਂ ਜਦੋਂ ਪਹੁੰਚੇ ਤੇਲ ਚੋਇਆ ਜਾਂਦਾ, ਤੁਹਾਡਾ ਸਵਾਗਤ ਹੁੰਦਾ, ਕਿਵੇਂ ਰਿਹਾ?
ਤੇਲ ਜਿਹੜਾ ਚੋਇਆ ਜਾਂਦਾ ਬਹੁਤ ਵੱਡੀ ਹਿੰਦੁਸਤਾਨ ਦੀ ਪਰੰਪਰਾ ਵਾ ਵੀ ਕਿਸੇ ਦੇ ਅੰਦਰ ਆਦਰ ਸਤਿਕਾਰ ਵਿੱਚ ਉਹ ਤੇਲ ਚੋਇਆ ਜਾਂਦਾ। ਆਦਰ ਸਤਿਕਾਰ ਉਸ ਇਨਸਾਨ ਦਾ ਹੁੰਦਾ ਜਾਂ ਦੇਵੀ ਦੇਵਤਿਆਂ ਦਾ ਲੋਕੀ ਕਰਦੇ ਆ ਜਾਂ ਬਹੁਤ ਵੱਡੇ ਅਹਿਮੀਅਤ ਹੋਵੇ ਜਾਂ ਸ਼ਖਸੀਅਤ ਹੋਵੇ ਉਹਨੂੰ ਦਿੰਦੇ ਆ। ਲੇਕਿਨ ਮੈਂ ਇਸ ਸ਼ਖਸੀਅਤ ਦੇ ਕਾਬਿਲ ਨਹੀਂ ਹੈਗਾ, ਫਿਰ ਵੀ ਇਹਨਾਂ ਜਿਹੜਾ ਤੇਲ ਚੋਇਆ ਮੈਂ ਬਹੁਤ ਭਾਗਾਂ ਵਾਲਾ ਸਮਝਦਾ ਕਿ ਪਰਮਾਤਮਾ ਨੇ ਮੈਨੂੰ ਇਹੋ ਜਿਹੇ ਮੌਕੇ 'ਤੇ ਮੈਨੂੰ ਇਹੋ ਜਿਹਾ ਨਿਮਾਣਾ ਬਣਾ ਕੇ ਭੇਜਿਆ ਜਿਨ੍ਹਾਂ ਨੇ ਮੈਨੂੰ ਇੰਨਾ ਆਦਰ ਤੇ ਸਤਿਕਾਰ ਦਿੱਤਾ।
ਦਲਜੀਤ ਭਾਈ, ਜਿਨ੍ਹਾਂ ਪਰਿਵਾਰਾਂ ਨੇ ਮਦਦ ਕੀਤੀ ਅੱਗੇ ਆ ਕੇ, ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸਾਰੇ ਦਾਨੀ ਸੱਜਣ ਨੇ ਜਿਹੜੇ ਅੱਜ ਸਾਡੇ ਨਾਲ ਮਿਲ ਕੇ ਇਸ ਪਰਿਵਾਰ ਤੱਕ ਜਿਹੜੇ ਹੱਥ ਆ ਉਹ ਪਹੁੰਚੇ ਨੇ ਔਰ ਇਹਨਾਂ ਦੀ ਹੈਲਪ ਵੀ ਕੀਤੀ ਆ। ਇੱਥੋਂ ਤੱਕ ਵੀ ਕਈਆਂ ਨੇ ਪੈਲਸ ਵੀ ਬੁੱਕ ਕਰਾਤਾ ਔਰ ਰੋਟੀ ਪਾਣੀ ਦਾ ਪ੍ਰਬੰਧ ਜੋ ਵੀ ਆ, ਜਿਹੜੇ ਦਾਨੀ ਸੱਜਣ ਬਾਕੀ ਇਹ ਵੀਡੀਓ ਨੂੰ ਦੇਖ ਰਹੇ ਨੇ ਉਹ ਜਿਹੜੇ ਆ ਇਹਨਾਂ ਦੇ ਘਰ ਤੱਕ ਅਪਰੋਚ ਕਰਕੇ ਜਦ 16 ਤਰੀਕ ਨੂੰ ਮੈਰਿਜ ਆ, 16 ਤਰੀਕ ਤੇ ਤੱਕ ਜੇ ਇਹ ਇਹਨਾਂ ਦੇ ਘਰਦਿਆਂ ਨਾਲ ਰਾਬਤਾ ਕਰਕੇ ਪਿੰਡ ਸੁਲਤਾਨਵਿੰਡ ਅੰਮ੍ਰਿਤਸਰ ਵਿਖੇ ਪਹੁੰਚ ਕੇ ਇਹਨਾਂ ਨਾਲ ਅਪਰੋਚ ਕਰ ਸਕਦੇ ਆ। ਤੇ ਅਸੀਂ ਕਿਸੇ ਕੋਲ ਆਪਣਾ ਨਾ ਹੀ ਅਕਾਊਂਟ ਨੰਬਰ ਦਿੰਦੇ ਆ, ਨਾ ਅਸੀਂ ਕਿਸੇ ਨੂੰ ਕੋਈ ਇਹੋ ਜਿਹਾ WhatsApp number ਜਾਂ ਕੋਈ Google Pay ਦਿੰਦੇ ਆ ਕਿ ਜਿਹਦੇ ਨਾਲ ਕੋਈ ਮਿਸਯੂਜ਼ ਕਰ ਸਕੇ। ਇਸ ਪਰਿਵਾਰ ਨਾਲ ਸਿੱਧਾ ਰਾਬਤਾ ਕਰਕੇ ਉਹਨਾਂ ਦੀ ਹੈਲਪ ਸਿੱਧਾ ਕਰ ਸਕਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਜੋ ਮਿਸਲ ਬਾਬਾ ਨਿਧਾਨ ਸਿੰਘ ਪੰਜ ਹੱਥਾ ਚਲਾ ਰਹੇ ਹਾਂ। ਸੋ ਅਸੀਂ ਮੀਡੀਆ ਤੇ ਅੱਜ ਹੀ ਹੁਣੇ ਥੋੜੀ ਦੇਰ ਪਹਿਲਾਂ ਇਹ ਵੇਖੀ ਬਾਈਟ, ਜਿਹੜੀ ਇਹ ਪਰਿਵਾਰ ਗਰੀਬ ਪਰਿਵਾਰ ਜਿਨ੍ਹਾਂ ਦੇ ਛੱਤ ਵੀ ਜਿਹੜੀ ਬਹੁਤ ਨੀਵੀਂ ਹੋ ਚੁੱਕੀ, ਅੱਧਾ ਕਮਰਾ ਥੱਲੇ ਚਲੇ ਗਿਆ ਜ਼ਮੀਨ 'ਚ, ਤੇ ਜਿਹੜਾ ਦੀ ਬੱਚੀ ਦਾ 16 ਤਰੀਕ ਨੂੰ ਆਨੰਦ ਕਾਰਜ ਆ ਤੇ ਬਹੁਤ ਕਮਜ਼ੋਰੀ ਆ ਘਰ ਦੇ ਵਿੱਚ, ਜਿਹੜਾ ਕਿ ਇਹਨਾਂ ਦੇ ਕੋਲੋਂ ਦਿੱਕਤ ਆ, ਵਿਆਹ ਸਿਰ ਤੇ ਆ ਗਿਆ ਤੇ ਘਰ ਦੇ ਵਿੱਚ ਕੋਲ ਨਹੀਂ। ਪਰ ਭਾਜੀ ਦਲਜੀਤ ਸਿੰਘ ਜੀ ਜੋ ਸਬ ਇੰਸਪੈਕਟਰ ਤੇ ਉਹਨਾਂ ਦੇ ਨਾਲ ਹੋਰ ਵੀ ਦਾਨੀ ਸੱਜਣ ਵੀਰ ਪਹੁੰਚੇ ਨੇ, ਜਿਨ੍ਹਾਂ ਦਾ ਨਾਮ ਮੈਂ ਨਹੀਂ ਜਾਣਦਾ, ਪਰ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਨ੍ਹਾਂ ਨੇ ਮਤਲਬ ਵੀ ਅੱਗੇ ਲੱਗ ਕੇ ਇਹ ਸਾਰਾ ਜਿਹੜਾ ਕਾਰਜ ਆ ਆਪਣੇ ਮੋਢਿਆਂ ਤੇ ਚੁੱਕ ਲਿਆ ਤੇ ਇਹ ਜਿਹੜਾ ਕਾਰਜ ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਆਪ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰਾ ਲੈਣਗੇ। ਅੱਗੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਦਾਨੀ ਸੱਜਣ ਵੀਰ ਹੋਰ ਵੀ ਸੇਵਾ ਕਰਨੀ ਚਾਹੁੰਦੇ ਨੇ, ਇਹਨਾਂ ਦੀ ਜੋ ਆ ਪਿੱਛੇ ਆਪਾਂ ਵੇਖ ਸਕਦੇ ਹਾਂ ਕਮਰਾ ਜਿਹੜਾ ਅੱਧਾ ਜ਼ਮੀਨ ਦੇ ਵਿੱਚ ਆ, ਤੇ ਆਪਾਂ ਉਹ ਇਹਨਾਂ ਦੀ ਛੱਤ ਜਿਹੜੀ ਉਹ ਬਦਲਾ ਦਈਏ।
ਜਿਹੜੀ ਰੋਟੀ ਆ ਉਹ ਪਾਤਸ਼ਾਹ ਆਪੇ ਇਹਨਾਂ ਦੇ ਕਰਮਾਂ ਦੀ ਇਹਨਾਂ ਨੂੰ ਦੇਈ ਜਾਣਗੇ। ਜਿਹੜੀ ਇਹਨਾਂ ਦੀ ਛੱਤ ਆ ਉਹ ਜ਼ਰੂਰ ਬਦਲ ਦੇਣੀ ਚਾਹੀਦੀ ਹੈ।
ਬਾਬਾ ਜੀ, ਵਿਆਹ ਧੀ ਦੇ ਵਿਆਹ ਵਾਸਤੇ ਜਿਨ੍ਹਾਂ ਨੇ ਸੇਵਾ ਭੇਜੀ ਉਹਨਾਂ ਦਾ ਧੰਨਵਾਦ ਵੀ ਬਣਦਾ ਜੀ।
ਬਿਲਕੁਲ ਜੀ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਮੈਂ ਖਾਸ ਕਰਕੇ ਭਾਈ ਦਲਜੀਤ ਜੀ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਇੱਕ ਇੱਥੇ ਹੀ ਨਹੀਂ, ਇਹਨਾਂ ਦੇ ਕੋਲ ਹੋਰ ਵੀ ਜਿੱਥੇ ਵੀ ਇਹਨਾਂ ਦੇ ਕੋਲ ਕੋਈ ਖਬਰ ਪਹੁੰਚਦੀ ਹੈ, ਜਿੰਨੀ ਵੀ ਇਹ ਲੋੜਵੰਦਾਂ ਦੀ ਮਦਦ ਕਰਦੇ ਨੇ, ਬਹੁਤ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ। ਅੱਜ ਮੈਂ ਵੇਖਦਾ ਵਾਂ ਵੀ ਪੰਜਾਬ ਪੁਲਿਸ ਦੇ ਇਹੋ ਜਿਹੇ ਬਹੁਤ ਘੱਟ ਜਿਹੜੇ ਮੁਲਾਜ਼ਮ ਨੇ ਜਿਹੜੇ ਲੋਕਾਈ ਦੀ ਸੇਵਾ ਕਰਦੇ ਨੇ, ਜਿਹਨੇ ਨਹੀਂ ਤੇ ਬਹੁਤ ਆ ਤੇ ਇਹੋ ਜਿਹੇ ਵੀ ਨਾਕਿਆਂ ਤੇ ਵੇਖਣਾ ਵਾਂ ਜਿਹੜੇ 20-20 ਰੁਪਏ ਵੀ ਲੋਕਾਂ ਕੋਲ ਕੱਢ ਲੈਂਦੇ ਨੇ। ਤੇ ਪਰ ਇਹ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਇਹ ਆਪਣੇ ਕੋਲੋਂ ਆਪਣਾ ਦਸਵੰਧ ਕੱਢ ਕੇ ਤੇ ਲੋਕਾਂ ਦੀ ਜਿਹੜੀ ਗਰੀਬ ਗੁਰਬਿਆਂ ਦੀ ਸੇਵਾ ਕਰਦੇ ਨੇ। ਤੇ ਮੈਂ ਸਾਰੇ ਹੀ ਪੰਜਾਬ ਪੁਲਿਸ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਇਹ ਭਾਈ ਦਲਜੀਤ ਵਰਗੀ ਆਪਾਂ ਆਪਣੀ ਛਾਪ ਬਣਾਈਏ, ਜਿਹੜੀ ਸਾਡੀ ਛਾਪ ਗਲਤ ਬਣ ਚੁੱਕੀ ਆ ਉਹਨੂੰ ਆਪਾਂ ਖਤਮ ਕਰੀਏ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਸੰਤੋਖ ਸਿੰਘ।
ਸੰਤੋਖ ਸਿੰਘ ਜੀ, ਕਿਸ ਤਰ੍ਹਾਂ ਪਤਾ ਲੱਗਾ ਪਰਿਵਾਰ ਬਾਰੇ ਤੁਹਾਨੂੰ, ਕੀ ਕਹਿਣਾ ਚਾਹੋਗੇ?
ਕੀ ਕੰਮ ਕਰਦੇ ਹੋ?
ਮੈਨੂੰ ਤਾਂ ਸਵੇਰੇ ਭਾਈ ਨੇ ਦੱਸਿਆ ਸੀ ਕਿ 10 ਵਜੇ ਦਾ ਕਿਸੇ ਫੋਨ ਆਇਆ ਕਿ ਇੱਕ ਗਰੀਬ ਪਰਿਵਾਰ ਹੈਗਾ ਤੇ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਆ ਤੇ ਉਹਨਾਂ ਨੂੰ ਲੋੜ ਹੈਗੀ ਆ।
ਜੀ। ਹੂੰ
ਤਾਂ ਅਸੀਂ ਕਿਹਾ ਕੋਈ ਗੱਲ ਨਹੀਂ ਗੀ, ਇਹ ਜਦੋਂ ਜਿੱਥੇ ਕਹਿੰਦੇ ਅਸੀਂ ਤਿਆਰ ਹੋ ਜਾਂਦੇ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਨੇ।
ਹੂੰ ਧੀ ਦਾ ਵਿਆਹ ਹੈ ਜੀ, ਕਿਵੇਂ ਦੇਖਦੇ ਹੋ? ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਪਰ ਤੁਸੀਂ ਪਹੁੰਚੇ ਹੋ, ਰੱਬ ਜਿਹਾ।
ਨਹੀਂ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਵੱਡੇ ਪੈਲਸਾਂ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨੀ ਕਿ ਅੱਜ ਹੋਈ ਆ।
ਹਮੇਸ਼ਾ ਹੀ ਇਸ ਤਰ੍ਹਾਂ ਦੇ ਦਾਨ ਪੁੰਨ ਕਰਦੇ ਰਹਿੰਦੇ ਹੋ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਕਿਵੇਂ ਦੇਖਦੇ ਹੋ ਪਰਿਵਾਰ ਦੇ ਉਦਾਸੀ ਸੀ ਚਿਹਰੇ ਤੇ, ਅੱਜ ਜਿਹੜੀ ਹੈ ਚਿਹਰਾ ਸਹੀ ਹੋ ਰਿਹਾ?
ਨਹੀਂ, ਕੋਈ ਉਦਾਸੀ ਰੱਖਣੀ ਵੀ ਨਹੀਂ ਚਾਹੀਦੀ ਵੈਸੇ, ਕੋਈ ਗੱਲ ਨਹੀਂ, ਜੇ ਆਪਣਾ ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ ਤੇ ਸਾਰੀ ਦੁਨੀਆ ਆਪਣੀ ਰਿਸ਼ਤੇਦਾਰੀ, ਆਪਣੀ ਫੈਮਿਲੀ ਆ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ।
ਕਿ ਲੱਗਦਾ ਨਹੀਂ ਵੀ ਜਿਹਦਾ ਕੋਈ ਨਹੀਂ ਆ ਉਹਦਾ ਰੱਬ ਆ?
ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ, ਸਾਰਾ ਰੱਬ ਹੈਗਾ ਹੀ ਆ, ਇੱਦਾਂ ਦਾ ਰੱਬ ਨੇ ਤਾਂ ਇਕੱਲਾ ਕਿਸੇ ਨੂੰ ਛੱਡਿਆ ਹੀ ਨਹੀਂ ਹੈਗਾ।
ਬੋਲੋ। ਹੂੰ ਜੀ, ਇਹ ਦਲਜੀਤ ਭਾਜੀ ਵੀ ਪਹੁੰਚੇ ਨੇ ਮਦਦ ਵਾਸਤੇ, ਕੀ ਕਹਿਣਾ ਚਾਹੁੰਦੇ
ਇਹ ਸਭ ਤੋਂ ਜ਼ਿਆਦਾ ਰੋਲ ਹੀ ਇਹਨਾਂ ਦਾ ਹੈਗਾ ਜੀ।
ਜੀ?
ਹਾਂ, ਸਭ ਤੋਂ ਜ਼ਿਆਦਾ ਰੋਲ ਇਹਨਾਂ ਦਾ ਹੈਗਾ ਕਿ ਜਿੱਥੇ ਪਤਾ ਨਹੀਂ ਕਿਸ ਤਰ੍ਹਾਂ ਲੱਭ ਲੈਂਦੇ, ਸਾਨੂੰ ਆਪ ਨਹੀਂ, ਅਸੀਂ ਸਾਨੂੰ ਤੁਹਾਡੇ ਮੀਡੀਆ ਥਰੂ ਨਹੀਂ ਪਤਾ ਲੱਗਾ, ਪਰ ਇਹਨਾਂ ਥਰੂ ਪਤਾ ਲੱਗ ਜਾਂਦਾ, ਇਹ ਵੀ ਇੱਕ ਮੀਡੀਆ ਨੇ।
ਜੀ, ਤੇ ਹੋਰ ਵੀ ਕਿਸੇ ਲੋੜਵੰਦ ਪਰਿਵਾਰ ਨੂੰ ਲੋੜ ਹੋਏਗੀ ਤਾਂ ਤੁਸੀਂ ਪਹੁੰਚੋਗੇ?
ਹਾਂ, ਜ਼ਰੂਰ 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 ਜ਼ਰੂਰ, ਜਿਸ ਲਾਇਕ ਹੋਵਾਂਗੇ ਜ਼ਰੂਰ ਸੇਵਾ ਕਰਾਂਗੇ।